ਧਾਰੀਵਾਲ ਸ਼ਿਵਪੁਰੀ ਸਭਾ ਦੇ ਵੱਲੋਂ ਧਾਰੀਵਾਲ ਦੇ ਸ਼ਮਸ਼ਾਨ ਘਾਟ ਨੂੰ ਬਹੁਤ ਹੀ ਵਧੀਆ ਤੇ ਸੁੰਦਰ ਬਣਾਉਣ ਵਾਸਤੇ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ ਅਤੇ ਸ਼ਿਵਪੁਰੀ ਸਭਾ ਦੇ ਨੌਜਵਾਨਾਂ ਦੇ ਵੱਲੋਂ ਆਪਣੀ ਸ਼ਰਧਾ ਦੇ ਨਾਲ ਯੋਗਦਾਨ ਪਾਇਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਸ਼ਿਵਪੁਰੀ ਸਭਾ ਜੋ ਧਾਰੀਵਾਲ ਦੇ ਸਮਾਜ ਸੇਵੀ ਸਵਰਗਵਾਸੀ ਕੇਵਲ ਢਾਬੇ ਵਾਲੇ ਦੇ ਬੇਟੇ ਵਿਸ਼ਾਲ ਢਾਬੇ ਵਾਲੇ ਨੇ ਸਭਾ ਬਣਾਈ ਸੀ ਅਤੇ ਜਿਸ ਦੇ ਵਿੱਚ ਉਹਨਾਂ ਦਾ ਸਹਿਯੋਗ ਉਹਨਾਂ ਦੇ ਭਰਾ ਰੋਕੀ ਅਤੇ ਲੱਕੀ ਅਤੇ ਸ਼ਹਿਰ ਵਾਸੀਆਂ ਦੇ ਵੱਲੋਂ ਕੀਤਾ ਗਿਆ, ਜਿਸ ਦੇ ਵਿੱਚ ਸ਼ਹਿਰ ਵਾਸੀਆਂ ਦੇ ਵੱਲੋਂ ਆਪਣੀ ਸ਼ਰਧਾ ਦੇ ਮੁਤਾਬਕ ਮਾਇਆ ਭੇਂਟ ਕੀਤੀ ਜਾਂਦੀ ਹੈ, ਜੋ ਧਾਰੀਵਾਲ ਸ਼ਮਸ਼ਾਨ ਘਾਟ ਦੇ ਵਿੱਚ ਲਗਾਈ ਜਾਂਦੀ ਹੈ, ਜਿਸ ਦਾ ਹਿਸਾਬ ਗਰੁੱਪ ਦੇ ਵਿੱਚ ਵਿਸ਼ਾਲ ਢਾਬੇ ਵੱਲੋਂ ਸਾਰਾ ਦੱਸ ਦਿੱਤਾ ਜਾਂਦਾ ਹੈ। ਅੱਜ ਸ਼ਹਿਰ ਧਾਰੀਵਾਲ ਦੇ ਪ੍ਰਵਾਸੀ ਲੋਕ ਜੋ ਰਾਜੀਵ ਕਲੋਨੀ ਦੇ ਵਿੱਚ ਰਹਿੰਦੇ ਹਨ, ਉਸ ਕਲੋਨੀ ਦੇ ਜੋ ਯੂਥ ਆਗੂ ਮਨੀਸ਼ ਨੇ ਆਪਣੀ ਕਲੋਨੀ ਦੇ ਵਿੱਚੋਂ ਇਕੱਠੀ ਰਕਮ ਕੀਤੀ ਅਤੇ 10,000 ਰੁਪਏ ਦੀ ਨਗਦ ਰਾਸ਼ੀ ਵਿਸ਼ਾਲ ਢਾਬੇ ਵਾਲੇ ਨੂੰ ਦਿੱਤੀ। ਇਸ ਮੌਕੇ ਤੇ ਕ੍ਰਿਸ਼ਨਾ ਗਲੀ ਦੇ ਵਿੱਚ ਜੋ ਨਿਵਾਸੀ ਰਹਿੰਦੇ ਹਨ ਆਸਟ੍ਰੇਲੀਆ ਦੇ ਵਿੱਚ, ਉਹਨਾਂ ਦੇ ਵੱਲੋਂ, ਜਿਨ੍ਹਾਂ ਦਾ ਨਾਮ ਸੁਮਿਤ ਵੇਸਰ ਹੈ, 10,000 ਰੁਪਏ ਦੀ ਸੇਵਾ ਭੇਜੀ ਗਈ। ਪਵਨ ਦੇਵਗਨ ਗੈਸ ਏਜੰਸੀ ਦੇ ਮਾਲਕ, ਉਹਨਾਂ ਵੱਲੋਂ 10,000 ਦੀ ਸੇਵਾ ਭੇਜੀ ਗਈ। ਸ਼ਿਵ ਸੈਨਾ ਪੰਜਾਬ, ਜੋ ਪੰਜਾਬ ਯੂਥ ਚੇਅਰਮੈਨ ਰੋਹਿਤ ਮਹਾਜਨ ਨੇ, ਜੋ ਕਿ ਉਹਨਾਂ ਦਾ ਮਹਾਜਨ ਪਰਿਵਾਰ ਹੈ, ਜਿਸ ਵਿੱਚ ਹਨੀ ਮਹਾਜਨ ਜੀ, ਮਨੋਜ ਮਹਾਜਨ ਜੀ ਅਤੇ ਉਹਨਾਂ ਦੇ ਮਹਾਜਨ ਪਰਿਵਾਰ ਦੇ ਵੱਲੋਂ ਜੋ ਛੇ ਸੀਵੇ ਸ਼ਮਸ਼ਾਨ ਘਾਟ ਦੇ ਵਿੱਚ ਬਲਦੇ ਹਨ, ਉਹਨਾਂ ਵਿੱਚੋਂ ਤਿੰਨ ਨੂੰ ਵਧੀਆ ਸੁੰਦਰ ਬਣਾਉਣ ਦੀ ਸੇਵਾ ਵੀ ਉਹਨਾਂ ਨੇ ਲਈ। ਇਸ ਮੌਕੇ ਤੇ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ, USA ਤੋਂ ਰਵਿੰਦਰ ਕਾਲੀਆ, ਸ਼ਿਵ ਸੈਨਾ ਤੋਂ ਰੋਹਿਤ ਮਹਾਜਨ, ਕੇਵਲ ਢਾਬੇ ਵਾਲੇ ਲੱਕੀ ਰੋਕੀ, ਮਿੱਠੂ ਮਹਾਜਨ, ਲੱਕੀ ਖੋਸਲਾ, ਗਿੱਲ ਸਾਹਿਬ, ਬਿੱਲਾ ਪਿੰਡ ਫਤਿਹ ਨੰਗਲ ਤੋਂ, ਉਹਨਾਂ ਤੋਂ ਇਲਾਵਾ ਰਾਜੀਵ ਕਲੋਨੀ ਤੋਂ ਯੂਥ ਆਗੂ ਮਨੀਸ਼।
ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਧਾਰੀਵਾਲ ਸ਼ਮਸ਼ਾਨ ਘਾਟ ਦਾ ਜਿਹੜਾ ਸੁਧਾਰ ਦਾ ਕੰਮ ਹੈ, ਉਹ ਸਾਡੇ ਧਾਰੀਵਾਲ ਦੀ ਨੌਜਵਾਨ ਸਭਾ ਵੱਲੋਂ ਵਿਸ਼ਾਲ ਮਹਿਰਾ ਜੀ ਦੀ ਅਗਵਾਈ ਦੇ ਵਿੱਚ ਜਿਹੜੀ ਕਮੇਟੀ ਬਣੀ ਹੋਈ ਆ, ਉਹਨਾਂ ਵੱਲੋਂ ਧਾਰੀਵਾਲ ਦਾ ਜਿਹੜਾ ਸ਼ਮਸ਼ਾਨ ਘਾਟ ਆ, ਉਹਨੂੰ ਸੁਧਾਰਨ ਦੇ ਵਿੱਚ ਅਣਥੱਕ ਪ੍ਰਯਾਸ ਕੀਤਾ ਜਾ ਰਿਹਾ ਹੈ। ਵੱਖ-ਵੱਖ ਸਮੇਂ ਦੇ ਵਿੱਚ ਸ਼ਹਿਰ ਵਾਸੀਆਂ ਨੇ ਵੱਖ-ਵੱਖ ਆਪਣਾ ਸਹਿਯੋਗ ਦੇ ਕੇ ਇਸ ਸ਼ਮਸ਼ਾਨ ਘਾਟ ਨੂੰ ਸੁਧਾਰਨ ਦੀ ਜਿਹੜੀ ਮੁਹਿੰਮ ਆ, ਵਿਸ਼ਾਲ ਜੀ ਦੁਆਰਾ ਚਲਾਈ ਗਈ ਆ, ਉਸ ਕੜੀ ਦੇ ਅੰਤਰਗਤ ਹੀ ਅੱਜ ਅਸੀਂ ਰਾਜੀਵ ਕਲੋਨੀ, ਜਿਹੜੀ ਨਹਿਰ ਦੇ ਉੱਤੇ ਪ੍ਰਵਾਸੀਆਂ ਦੀ ਕਲੋਨੀ ਆ, ਉਸ ਦੇ ਵਿੱਚ ਮੈਂ ਤੇ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਦੁੱਗਲ ਜੀ, ਰੋਕੀ ਢਾਬੇ ਵਾਲੇ, ਲੱਕੀ ਢਾਬੇ ਵਾਲੇ, ਵਿਸ਼ਾਲ ਜੀ, ਰਵਿੰਦਰ ਕਾਲੀਆ ਜੀ ਤੇ ਜਿਹੜੀ ਸਮੁੱਚੀ ਗੌਤਮ ਖੋਸਲਾ ਜੀ ਤੇ ਜਿਹੜੀ ਸਮੁੱਚੀ ਟੀਮ ਹੈ, ਅੱਜ ਅਸੀਂ ਇਹਨਾਂ ਦੇ ਕਹਿਣ ਤੇ ਇੱਥੇ ਆਏ ਆ। ਇਹਨਾਂ ਵੱਲੋਂ ਸ਼ਮਸ਼ਾਨ ਘਾਟ ਸੁਧਾਰ ਸਭਾ ਜਿਹੜੀ ਆ, ਉਹਨੂੰ ਕੁਝ ਜਿਹੜੀ ਆ ਸਹਾਇਤਾ ਦਿੱਤੀ ਜਾ ਰਹੀ ਆ। ਬੜਾ ਹੀ ਵਧੀਆ ਉਪਰਾਲਾ ਕਿ ਜਦੋਂ ਇਹਨਾਂ ਲੋਕਾਂ ਵੱਲੋਂ ਵੀ ਸ਼ਮਸ਼ਾਨ ਘਾਟ ਦੀ ਦਸ਼ਾ ਸੁਧਾਰਨ ਵਾਸਤੇ ਇਸ ਤਰ੍ਹਾਂ ਦੇ ਜਿਹੜਾ ਪ੍ਰਯਾਸ ਕੀਤਾ ਜਾ ਰਿਹਾ ਹੈ। ਦੂਸਰਾ, ਮੈਂ ਵਿਸ਼ਾਲ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਜਿਹੜਾ ਕਿ ਇਹ ਬੜਾ ਹੀ ਵਧੀਆ ਕੰਮ ਕਰ ਰਹੇ ਨੇ, ਬੜਾ ਵਧੀਆ ਕਾਰਜ ਕਰ ਰਹੇ ਨੇ, ਉਹ ਵਧਾਈ ਦੇ ਪਾਤਰ ਨੇ। ਉਹਨਾਂ ਨੂੰ ਮੈਂ ਆਪਣੇ ਵੱਲੋਂ ਤੇ ਸਮੁੱਚੇ ਸ਼ਹਿਰ ਵਾਸੀਆਂ ਵੱਲੋਂ ਇਸ ਚੀਜ਼ ਨੂੰ ਅੱਗੇ ਲੈ ਕੇ ਜਾਣ ਦੀ ਵਧਾਈ ਦਿੰਦਾ ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਨਾ ਕਿ ਇੱਕ ਸੰਸਥਾ ਦੇ ਵਿੱਚ ਵੱਧ ਤੋਂ ਵੱਧ ਸੰਖਿਆ ਵਿੱਚ ਜੁੜ ਕੇ ਇਹਨਾਂ ਦਾ ਹੀ ਸਹਿਯੋਗ ਕਰੀਏ ਤਾਂ ਕਿ ਜਿਹੜੀ ਸ਼ਮਸ਼ਾਨ ਘਾਟ ਦੀ ਜਿਹੜੀ ਆ ਦਸ਼ਾ ਉਹ ਸੁਧਾਰੀ ਜਾ ਸਕੇ। ਜੈ ਸ਼੍ਰੀ ਰਾਮ।
ਪੰਜਾਬ 'ਚ ਲਹਿਰ ਚੱਲਦੀ ਪਈ ਆ ਕਿ ਪੰਜਾਬ ਬਚਾਓ ਪ੍ਰਵਾਸੀ ਭਜਾਓ, ਕੀ ਕਹਿਣਾ ਚਾਹੁੰਦੇ ਇਸ ਸੰਬੰਧੀ? ਕੋਈ ਪ੍ਰਵਾਸੀਆਂ ਵੱਲੋਂ ਮਦਦ ਕੀਤੀ ਜਾ ਰਹੀ ਹੈ ਸ਼ਮਸ਼ਾਨ ਘਾਟ ਦੀ।
ਸਾਡੀ ਪਾਰਟੀ ਦਾ ਜਿਹੜਾ ਏਜੰਡਾ ਸ਼ਿਵ ਸੈਨਾ ਪੰਜਾਬ ਦਾ, ਅਸੀਂ ਹਮੇਸ਼ਾ ਹੀ ਪ੍ਰਵਾਸੀਆਂ ਦੇ ਨਾਲ ਆ। ਸਾਡੇ ਜਿਹੜੇ ਸ਼ਿਵ ਸੈਨਾ ਪੰਜਾਬ ਦੇ ਯੂਨਿਟ ਆ, ਪ੍ਰਵਾਸੀ ਸੈੱਲ ਸਾਡਾ ਮੇਰਾ ਧਾਰੀਵਾਲ ਦੇ ਵਿੱਚ ਵੀ ਪ੍ਰਵਾਸੀ ਸੈੱਲ ਜਿਹੜਾ ਕੰਮ ਕਰ ਰਿਹਾ, ਜਿਹਦੇ ਵਿੱਚ 200 ਤੋਂ 250 ਸਾਡਾ ਕਾਰਜਕਰਤਾ ਪ੍ਰਵਾਸੀ ਸੈੱਲ ਦਾ। ਇਸ ਗੱਲ ਨਾਲ ਮੈਂ ਬਿਲਕੁਲ ਸਹਿਮਤ ਹਾਂ ਕਿ ਜੇ ਕੋਈ ਇੱਕ ਬੰਦਾ ਗਲਤੀ ਕਰਦਾ ਤੇ ਉਹਦੀ ਸਜ਼ਾ ਜਿਹੜੀ ਆ ਪੂਰੇ ਉਹਨਾਂ ਦੇ ਕੁਨਬੇ ਨੂੰ ਨਹੀਂ ਦੇਣੀ ਚਾਹੀਦੀ, ਪੂਰੇ ਉਹਨਾਂ ਦੀ ਬਰਾਦਰੀ ਨੂੰ ਨਹੀਂ ਦੇਣੀ ਚਾਹੀਦੀ। ਜਿਹਨੇ ਗਲਤੀ ਕੀਤੀ ਆ ਸਜ਼ਾ ਦਾ ਹੱਕਦਾਰ ਉਹ ਆ। ਇਸ ਕਰਕੇ ਸਾਡਾ ਪ੍ਰਵਾਸੀਆਂ ਦੇ ਨਾਲ ਜਿਹੜਾ ਵਾ ਤਾਲਮੇਲ ਮੇਲ ਮਿਲਾਪ ਬੜਾ ਹੀ ਵਧੀਆ ਤੇ ਅਸੀਂ ਆਸ ਕਰਨੇ ਆ ਕਿ ਅੱਗੇ ਵੀ ਇਸੇ ਤਰ੍ਹਾਂ ਹੀ ਵਧੀਆ ਰਹੇਗਾ।
ਹਾਂਜੀ ਪ੍ਰਧਾਨ ਜੀ, ਦੱਸ ਦਿਓ ਜੋ ਸੇਵਾ ਜਿਸ ਤਰ੍ਹਾਂ ਹੋਈ।
ਜੈ ਸ਼੍ਰੀ ਰਾਮ ਜੀ। ਮੈਂ ਨਗਰ ਕੌਂਸਲ ਪ੍ਰਧਾਨ ਸ਼ਹਿਰ ਧਾਰੀਵਾਲ ਸਾਰੇ ਸ਼ਹਿਰ ਵਾਸੀਆਂ ਦੇ ਅੱਗੇ ਅਪੀਲ ਕਰਨਾ ਵੀ ਸਾਡੇ ਬਹੁਤ ਹੀ ਹੋਣਹਾਰ ਨੌਜਵਾਨ ਮੁੰਡਾ ਵਿਸ਼ਾਲ ਢਾਬੇ ਵਾਲਿਆਂ ਦਾ ਬੇਟਾ, ਇਹ ਤਿੰਨੇ ਭਰਾ ਹੀ ਬੜੀ ਮਿਹਨਤ ਕਰਦੇ ਆ। ਇਹਨਾਂ ਨੇ ਇੱਕ ਬੜੀ ਅੱਛੀ ਯੂਥ ਦੀ ਟੀਮ ਬਣਾਈ ਦੀ ਆ, ਕਿਉਂਕਿ ਇਹ ਧਾਰੀਵਾਲ ਦੇ ਵਿੱਚ ਇਹੋ ਕੰਮ ਕਰਾ ਰਹੇ ਜਿਹੜਾ ਕਦੀ ਕਿਸੇ ਨੇ 50 ਸਾਲ ਤੋਂ ਨਹੀਂ ਕਿਤੇ ਕੀਤਾ। ਸਾਡੇ ਸ਼ਮਸ਼ਾਨ ਘਾਟ ਦਾ ਬਹੁਤ ਬੁਰਾ ਹਾਲ ਸੀ। ਇਹ ਨੌਜਵਾਨ ਮੁੰਡਿਆਂ ਨੇ ਉਹਦੀ ਤਕਰੀਬਨ ਰੋਜ਼ ਸਫਾਈ ਵੀ ਕਰਦੇ ਆ ਤੇ ਦੇਖਦੇ ਆ ਕਿਹੜੀ ਚੀਜ਼ ਦੀ ਲੋੜ ਵਾ ਤੇ ਉਹ ਬਣਾ ਕੇ ਦੇ ਰਹੇ ਨੇ। ਤੁਸੀਂ ਦੇਖਿਆ ਹੋਣਾ ਵੀ ਆਮ ਸ਼ਹਿਰ ਵਾਸੀ ਬੜੇ ਇਹਨਾਂ ਤੋਂ ਖੁਸ਼ ਹੋ ਕੇ ਬੜਾ ਦਾਨ ਦੇ ਰਹੇ ਨੇ, ਤਾਂ ਕਿ ਇਹ ਬੱਚੇ ਸੱਚੇ ਮਨ ਦੇ ਨਾਲ ਆਪਣਾ ਕਾਰੋਬਾਰ ਵੱਲ ਵੀ ਧਿਆਨ ਨਹੀਂ ਦਿੰਦੇ ਤੇ ਸ਼ਮਸ਼ਾਨ ਘਾਟ ਐਡਾ ਵਧੀਆ ਬਣਾ ਰਹੇ ਨੇ ਜਿਹੜਾ ਲੋਕੀ ਵੇਖਣਗੇ। ਤੇ ਬੜੀ ਇਮਾਨਦਾਰੀ ਨਾਲ ਜੇ ਇਹਨਾਂ ਨੂੰ ਕੋਈ 500 ਵੀ ਦਿੰਦਾ ਜਾਂ 50,000 ਵੀ ਦਿੰਦਾ ਨੇ, ਨਾਲ ਹੀ WhatsApp ਤੇ ਉਸੇ ਮੈਸੇਜ ਕਰ ਦਿੰਦੇ। ਇਹਨਾਂ ਦਾ ਬੱਚਿਆਂ ਦਾ ਬਹੁਤ ਅੱਛਾ ਉਪਰਾਲਾ ਵਾ। ਉਹਦੇ ਵੱਲ ਵੇਖਦੇ ਹੋਏ ਹੀ ਸਾਡੇ ਦਾਨੀ ਸੱਜਣਾ ਨੇ, ਜਿਸ ਤਰ੍ਹਾਂ ਸੁਮਿਤ ਦਵੇਸਰ ਜੀ ਨੇ, ਉਹਨਾਂ ਨੇ ਵੀ 10,000 ਰੁਪਇਆ ਭੇਜਿਆ। ਮੈਂ ਉਹਨਾਂ ਦਾ ਬਹੁਤ ਬਹੁਤ ਆਭਾਰੀ ਹਾਂ ਕਿ ਉਹਨਾਂ ਨੇ ਇਹ ਬੜਾ ਅੱਛਾ ਤੇ ਨੇਕ ਕੰਮ ਕੀਤਾ, ਕਿਉਂਕਿ ਸ਼ਮਸ਼ਾਨ ਘਾਟ ਵਾਸਤੇ ਪੈਸੇ ਜਿਹੜੇ ਉਹਨਾਂ ਨੇ ਭੇਜੇ ਆ। ਸਾਡੇ ਬਹੁਤ ਹੀ ਹੋਣਹਾਰ ਦੂਸਰੇ ਪਵਨ ਦੇਵਗਨ ਜੀ ਗੈਸ ਏਜੰਸੀ ਵਾਲੇ, ਉਹਨਾਂ ਨੇ ਵੀ 5 ਪਹਿਲਾਂ ਵੀ ਦਿੱਤਾ ਤੇ 10,000 ਰੁਪਇਆ ਹੋਰ ਭੇਜਿਆ, ਕਿਉਂਕਿ ਉਹਨਾਂ ਨੇ ਦੇਖਿਆ ਵੀ ਇਹ ਲੜਕੇ ਜਿਹੜੇ ਆ ਬਹੁਤ ਵਧੀਆ ਤੇ ਬੜੀ ਤਨ ਮਨ ਦੇ ਨਾਲ ਅੱਛਾ ਨੇਕ ਕੰਮ ਕਰ ਰਹੇ। ਉਹਨਾਂ ਨੇ ਇਹ ਖੁਸ਼ੀ ਦੇ ਨਾਲ 10,000 ਰੁਪਇਆ ਹੋਰ ਭੇਜਿਆ। ਫਿਰ ਸਾਡੇ ਤੁਸੀਂ ਦੇਖੋ ਵੀ ਇੱਥੇ ਧਾਰੀਵਾਲ ਦੇ ਵਿੱਚ ਰਜੀਵ ਕਲੋਨੀ ਆ, ਜਿੱਥੇ ਸਾਡੇ ਭਰਾ ਭਾਵੇਂ ਮਾਤੜ ਨੇ, ਠੀਕ ਹੈ ਨਾ, ਰਜੀਵ ਕਲੋਨੀ ਵਾਲੇ ਪ੍ਰਵਾਸੀ ਆਏ ਦੇ ਬੜੇ ਚਿਰ ਤੋਂ ਤੇ ਉਹ ਮਿਹਨਤ ਕਰਦੇ ਨੇ। ਉਹਨਾਂ ਨੇ ਵੀ 10,000 ਰੁਪਇਆ ਸਾਡਾ ਉੱਥੋਂ ਦਾ ਪ੍ਰਧਾਨ ਮੁੰਡਾ ਰਜਨੀਸ਼, ਉਹਦੀ ਟੀਮ ਆ, ਉਹਨਾਂ ਨੇ ਸਾਰੇ ਇਕੱਠਾ ਕਰਕੇ ਤੇ ਇਹ ਵੀ ਉਹਨਾਂ ਨੂੰ ਉਹਨਾਂ ਵਾਸਤੇ ਦਿੱਤਾ ਵੀ ਤਾਂ ਕਿ ਸ਼ਮਸ਼ਾਨ ਘਾਟ ਵਾਸਤੇ ਉਹਨਾਂ ਨੇ ਵੀ ਦਿੱਤਾ। ਮੈਂ ਸ਼ਹਿਰ ਵਾਸੀਆਂ ਦੇ ਅੱਗੇ ਪ੍ਰਾਰਥਨਾ ਕਰਨਾ ਵੀ ਕਿੱਡਾ ਅੱਛਾ ਲੋਕ, ਕਿਉਂਕਿ ਇਹ ਘਰ ਜਿਹੜਾ ਵਾ ਆਖਰੀ ਸਾਡਾ ਘਰ ਵਾ ਤੇ ਇਹਦਾ ਸੁਧਾਰ ਕਰਨਾ ਸਾਡਾ ਫਰਜ਼ ਬਣਦਾ। ਜਿੰਨਾ ਚਾਹੀਦਾ ਓਨਾ ਹੀ ਵੱਧ ਤੋਂ ਵੱਧ ਇਹਦੇ ਵਾਸਤੇ ਜਿਹੜੇ ਮੁੰਡੇ ਆ, ਵੇਖੋ ਆਪਣੇ ਕੰਮ ਕਾਰ ਛੱਡ ਕੇ ਤੇ ਉਹ ਇੰਨਾ ਵਧੀਆ ਬਣਾ ਰਹੇ ਨੇ। ਤੇ ਮੈਂ ਪ੍ਰਮਾਤਮਾ ਦੇ ਅੱਗੇ, ਵਾਹਿਗੁਰੂ ਦੇ ਅੱਗੇ, ਪ੍ਰਭੂ ਰਾਮ ਦੇ ਅੱਗੇ ਪ੍ਰਾਰਥਨਾ ਕਰਨਾ ਵੀ ਢਾਬੇ ਵਾਲਿਆਂ ਦੇ ਬੱਚਿਆਂ ਤੇ ਅਪਾਰ ਕਿਰਪਾ ਬਣਾ ਕੇ ਰੱਖੋ, ਕਿਉਂਕਿ ਇਹਨਾਂ ਦੀ ਬੜੀ ਇੱਛਾ ਵਾ, ਬੜੀ ਅੱਛੀ ਸੋਚ ਵਾ ਵੀ ਅਸੀਂ ਜਿਹੜਾ ਧਾਰੀਵਾਲ ਦੇ ਵਿੱਚ ਬੜੇ ਵੀ ਨੇਕ ਕੋਈ ਵੀ ਕੰਮ ਦਾ, ਹਰ ਕੰਮ ਦੇ ਵਿੱਚ ਇਹ ਭਾਗ ਲੈਂਦੇ ਨੇ। ਤੇ ਪ੍ਰਮਾਤਮਾ ਦੇ ਅੱਗੇ ਹੀ ਪ੍ਰਾਰਥਨਾ ਵੀ ਇਹਨਾਂ ਦੇ ਅਪਾਰ ਕਿਰਪਾ ਬਣਾ ਕੇ ਰੱਖਣ ਤਾਂ ਕਿ ਇਹ ਚੜ੍ਹਦੀ ਕਲਾ ਦੇ ਵਿੱਚ ਰਹਿਣ। ਜੈ ਸ਼੍ਰੀ
ਜਦੋਂ ਅਸੀਂ ਆਏ ਸੀ ਤੇ ਗੱਲ ਚੱਲਦੀ ਪਈ ਸੀ ਵੀ ਜਿਸ ਜਗ੍ਹਾ ਤੇ ਸੰਸਕਾਰ ਹੁੰਦਾ ਸੀ, ਜਿਹਨੂੰ ਕਿਹਾ ਜਾਂਦਾ, ਉਹਦੀ ਸੇਵਾ ਹੀ ਕਿਸੇ ਨੇ ਲਈ?
ਹਾਂਜੀ, ਹਾਂ, ਦੇਖੋ ਜੀ, ਉੱਥੇ 6 ਸਵਾਏ ਆ ਜਿਨ੍ਹਾਂ 'ਚ ਅਸੀਂ ਸੰਸਕਾਰ ਕਰਨੇ ਆ, ਠੀਕ ਹੈ ਨਾ। ਉਹ ਸਾਡੇ ਚੋਂ ਬੜਾ ਅੱਛਾ ਸ਼ਿਵ ਸੈਨਾ ਵਾਲੇ ਰੋਹਿਤ ਮਹਾਜਨ ਪਰਿਵਾਰ ਆ, ਜਿਨ੍ਹਾਂ ਵਿੱਚ ਰੋਹਿਤ ਜੀ ਆ, ਸਾਡੇ ਹਣੀ ਮਹਾਜਨ ਜੀ ਆ, ਮਨੋਜ ਜੀ ਆ, ਰਾਹੁਲ ਜੀ ਆ। ਇਹਨਾਂ ਨੇ ਸੇਵਾ ਲਈ ਆ ਵੀ ਜਿਹੜੇ ਤੁਹਾਡੇ ਉੱਥੇ ਜਿੱਥੇ ਅਸੀਂ ਸੰਸਕਾਰ ਕਰਦੇ ਆ ਸਵਾਏ, ਤਿੰਨਾਂ ਦੀ ਸੇਵਾ ਸਾਡੀ ਆ। ਅਸੀਂ ਉਹਨਾਂ ਨੂੰ ਬਹੁਤ ਸੋਹਣਾ ਤੇ ਵਧੀਆ ਬਣਾ ਕੇ ਸ਼ਮਸ਼ਾਨ ਘਾਟ ਦੇ ਵਿੱਚ ਉਹਨਾਂ ਦੀ ਡਿਊਟੀ ਲਈ ਆ। ਉਹ ਕਹਿੰਦੇ ਅਸੀਂ ਬੜੇ ਸੋਹਣੇ ਬਣਾਵਾਂਗੇ ਉਹਨਾਂ ਨੂੰ। ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਨਾ, ਪ੍ਰਭੂ ਰਾਮ ਦੇ ਅੱਗੇ ਪ੍ਰਾਰਥਨਾ ਕਰਨਾ ਵੀ ਇਹਨਾਂ ਦੇ ਚੜ੍ਹਦੀ ਕਲਾ 'ਚ ਰੱਖੇ। ਜੈ ਸ਼੍ਰੀ ਰਾਮ।